ਮੋਸਟਲੀ ਕੁੜੀਆਂ ਕਹਿੰਦੀਆਂ ਨੇ ਵੀ ਸਾਨੂੰ ਜਿਹੜੀਆਂ ਰਾਤ ਨੂੰ ਬਾਰਾਂ ਵਜੇ ਵੀ ਅਸੀਂ ਬਾਹਰ ਨਿਕਲੀਏ, ਵੀ ਉਹਨੂੰ ਆਜ਼ਾਦੀ ਮੰਨਦੇ ਨੇ ਉਹ, ਵੀ ਬਾਰਾਂ ਵਜੇ ਤੋਂ ਬਾਅਦ ਵਾਲੀ, ਹਾਂ, ਰੋਕਾ ਟਾਕੀ ਨਾ ਕਰੇ ਕੋਈ, ਘਰ ਦਾ ਕਹੇ ਨਾ ਸਾਨੂੰ।
ਹਾਂ, ਉਹਨੂੰ ਆਜ਼ਾਦੀ ਮੰਨਦੀਆਂ ਨੇ ਵੀ ਹਾਂ, ਕੋਈ ਰੋਕਾ ਟਾਕੀ ਨਾ ਹੋਵੇ। ਹਾਂ, ਖਾਸ ਕਰ ਜਿਹੜੀਆਂ ਮਤਲਬ ਕੈਨੇਡਾ ਦੀਆਂ ਫੈਮਿਨਿਸਟਾਂ ਨੇ, ਉਹਨਾਂ ਦੀ ਜ਼ਿਆਦਾਤਰ ਸਟੇਟਮੈਂਟਾਂ ਇੱਦਾਂ ਦੀਆਂ ਹੁੰਦੀਆਂ ਨੇ ਆਜ਼ਾਦੀ ਬਾਰੇ, ਵੂਮੈਨਸ ਫਰੀਡਮ ਬਾਰੇ।
ਹਾਂ ਹਾਂ।
ਦੇਖੋ, ਇਹਨਾਂ ਨੇ ਜਿਹੜੇ ਤਰੀਕੇ ਨਾਲ ਜਿਸ ਵੇ 'ਚ ਆਜ਼ਾਦੀ ਨੂੰ ਡਿਫਾਈਨ ਕੀਤਾ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ। ਉਹਦਾ ਰੂਪ ਹੈ ਜਿਹੜਾ ਨਿਕਲ ਕੇ ਆਇਆ ਹੈਗਾ ਇਹ ਆਪਣੇ ਸੋ ਕਾਲਡ ਫੈਮਿਨਿਜ਼ਮ ਦੇ ਵਿੱਚੋਂ, ਜਿਹੜੇ ਮਾਡਰਨਾਈਜ਼ਡ ਹਨਾ ਡਿਵੋਰਸ ਕਹਿ ਲਓ ਹਨਾ, ਜਾਂ ਚੀਜ਼ਾਂ ਕਹਿ ਲਓ ਕਿ ਹਾਂ ਇੱਕ ਇੰਟਰੋਵਰਟ ਇੰਟਰੋਵਰਟ ਤਾਂ ਚਲੋ ਹੋਣਾ ਕੋਈ ਮਾੜੀ ਗੱਲ ਨਹੀਂ ਹੈ, ਉਹ ਤਾਂ ਇੱਕ ਆਪਦੀ ਤਸਵੀਰ ਹੈ, ਇੱਕ ਆਪਦਾ ਬਿਹੇਵ ਹੈ। ਬਟ ਇੰਟਰੋਵਰਟ ਹੋਣ ਤੋਂ ਬਾਅਦ ਜਿਹੜੀਆਂ ਇਹ ਪ੍ਰੋ ਫੈਮਿਨਿਸਟਾਂ ਬਣ ਕੇ ਖੜ ਜਾਂਦੀਆਂ ਨਾ, ਉਹ ਜਿਹੜਾ ਰੂਪ ਹੈਗਾ ਉਹ ਬਹੁਤ ਮਤਲਬ ਡੇਂਜਰਸ ਹੋ ਜਾਂਦਾ ਫਿਰ ਹਨਾ।
ਕੁੜੀਆਂ ਦੇ ਹੱਕ 'ਚ ਹੀ ਆਉਂਦੀਆਂ ਨੇ ਮੋਸਟਲੀ, ਮੁੰਡਿਆਂ ਦੇ ਵਿਰੁੱਧ ਜਾ ਰਹੀਆਂ ਨੇ ਇਹ।
ਹਾਂ ਹਾਂ, ਇੱਕ ਮਤਲਬ ਜੈਂਡਰ ਨੂੰ ਨਾ ਇਹਨਾਂ ਨੇ ਭੰਡਣਾ ਹੁੰਦਾ।
ਟਾਰਗੇਟ ਕਰਕੇ ਚੱਲ ਰਹੀਆਂ ਨੇ, ਮੇਲ ਮੇਲ ਨੂੰ ਟਾਰਗੇਟ ਕਰਕੇ ਚੱਲਦੇ ਨੇ ਇਹ।
ਹਾਂ, ਟਾਰਗੇਟ ਕਰਕੇ ਚੱਲ ਰਹੀਆਂ। ਹਾਂ ਹਾਂ ਹਾਂ, ਉਹ ਜੈਂਡਰ ਨੂੰ ਇਹਨੇ ਭੰਡਣਾ ਹੀ ਹੈ। ਮਤਲਬ ਪਤਾ ਕੀ ਹੈ, ਓਵਰਆਲ ਜਿਹੜਾ ਇਹ ਕਨਸੈਪਟ ਹੈ ਬਾਈ ਫੈਮਿਨਿਜ਼ਮ ਦਾ, ਇਹ ਇਹਦੇ ਵਿੱਚ ਇਹੀ ਚੀਜ਼ਾਂ ਨੇ ਬਾਈ, ਇੱਕ ਜੈਂਡਰ ਨੂੰ ਬਸ ਭੰਡੀ ਜਾਓ ਹਨਾ।
ਹੂੰ।
ਤੇ।